ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਪੰਜਾਬ ਦੇ ਹਰ ਇੱਕ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਹੈ ਅਤੇ ਵਰਕਰਾਂ ਅਤੇ ਲੋਕਾਂ ਨੂੰ ਆਪਣੇ ਨਾਲ ਵੱਧ ਤੋਂ ਵੱਧ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਬੂਥ ਪੱਧਰ ਦੇ ਉੱਪਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਢਾਂਚਿਆਂ ਦਾ ਤਿਆਰ ਕੀਤਾ ਜਾ ਰਿਹਾ ਤੇ ਨਵੇਂ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ। ਅੱਜ ਕੋਟਕਪੂਰਾ ਹਲਕਾ ਦੇ ਵਿੱਚ ਹਲਕਾ ਇੰਚਾਰਜ ਮਨਤਾਰ ਸਿੰਘ ਬਰਾੜ ਦੇ ਗ੍ਰਹਿ ਵਿਖੇ ਇਹ ਲਿਸਟ ਜਾਰੀ ਕੀਤੀ ਗਈ। ਇਸ ਮੌਕੇ ਫਰੀਦਕੋਟ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਬੰਟੀ ਰਮਾਣਾ ਵੀ ਮੌਜੂਦ ਰਹੇ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪਰਮਜੀਤ ਸਿੰਘ ਬੰਟੀ ਰਮਾਣਾ ਅਤੇ ਮਨਤਾਰ ਸਿੰਘ ਬਰਾੜ ਨੇ ਕਿਹਾ ਕਿ ਅੱਜ ਉਹਨਾਂ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ 18 ਦਿਹਾਤੀ ਸਰਕਲ ਪ੍ਰਧਾਨਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹਨਾਂ ਵੱਲੋਂ ਬੂਥ ਲੈਵਲ ਤੇ ਕੰਮ ਕਰਨ ਲਈ ਇਹ ਲਿਸਟ ਜਾਰੀ ਕੀਤੀ ਗਈ ਹੈ ਅਤੇ ਉਹਨਾਂ ਕਿਹਾ ਕਿ ਫਰੀਦਕੋਟ ਜ਼ਿਲ੍ਹੇ ਅੰਦਰ 18 ਦਿਹਾਤੀ ਸਰਕਲ ਪ੍ਰਧਾਨ ਲਾਉਣ ਨਾਲ ਉਹਨਾਂ ਵੱਲੋਂ ਬੂਥ ਲੈਵਲ ਤੇ ਵੀ ਕੰਮ ਕੀਤਾ ਜਾਵੇਗਾ ਅਤੇ ਲੋਕ ਸਭਾ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਜਾਵੇਗਾ ਤਾਂ ਜੋ ਪਾਰਟੀ ਵੱਡੀ ਮਾਰਜਨ ਨਾਲ ਜਿੱਤ ਪ੍ਰਾਪਤ ਕਰ ਸਕੇ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨਵੀਂ ਜਥੇਬੰਦੀ ਹੈ, ਉਹਦੇ 'ਚ ਦਿਹਾਤੀ ਸਰਕਲਾਂ ਦੇ ਪ੍ਰਧਾਨਾਂ ਦੀ ਅਨਾਉਂਸਮੈਂਟ ਹੋਈ ਹੈ, ਜੋ ਕਿ ਪ੍ਰਧਾਨ ਜੀ ਜਥੇਦਾਰ ਸ਼ੇਰ ਸਿੰਘ ਮੰਡਵਾਲਾ ਨੇ ਤੁਹਾਨੂੰ ਸਾਡੇ ਬਾਅਦ ਤੋਂ ਇਹਨਾਂ ਦੱਸ ਤੇ ਲਿਖਤੀ ਵੀ ਅਸੀਂ ਤੁਹਾਨੂੰ ਦੇ ਦਿੰਦੇ। ਔਰ ਦੂਸਰੀ ਜਥੇਬੰਦੀ ਜਿਹੜੀ, ਜਿਹਦੇ 'ਚ ਸਲਾਹਕਾਰ ਬੋਰਡ, ਸੀਨੀਅਰ ਮੀਤ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ, ਦਫ਼ਤਰ ਇੰਚਾਰਜ, ਪ੍ਰੈਸ ਸੈਕਟਰੀ ਔਰ ਜਥੇਬੰਦਕ ਸਕੱਤਰ ਤੇ ਵਰਕਿੰਗ ਕਮੇਟੀ, ਇਹ ਅਸੀਂ ਆਉਂਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਲਿਸਟ ਹੈ ਜਿਹੜੀ ਰਿਲੀਜ਼ ਕਰ ਦਿਆਂਗੇ ਤੇ ਸਾਰੇ ਜਿਹੜੇ ਸਾਡੇ ਹਲਕਿਆਂ ਦੇ ਸੀਨੀਅਰ ਆਗੂ ਹੈ, ਉਹਨਾਂ ਨੂੰ ਇਹਦੇ ਵਿੱਚ ਐਡਜਸਟ ਕੀਤਾ ਗਿਆ। ਥੋੜ੍ਹੀ ਬਹੁਤੀ ਐਡਜਸਟਮੈਂਟ ਕੁਛ ਬੰਦਿਆਂ ਦੀ ਰਹਿੰਦੀ ਸੀ, ਉਹ ਇਸ ਕਰਕੇ ਅਸੀਂ ਡਿਲੇ ਕੀਤੀ ਹੈ ਥੋੜ੍ਹੀ ਜਿਹੀ, ਉਹ 2, 3, 4 ਦਿਨਾਂ 'ਚ ਅਸੀਂ ਕੰਪਲੀਟ ਕਰ ਲਾਂਗੇ। ਔਰ ਸ਼੍ਰੋਮਣੀ ਅਕਾਲੀ ਦਲ ਇਕੱਲਾ ਜਿਹੜਾ ਹੈ ਉਹ ਪਾਰਲੀਮੈਂਟ ਦੀ ਚੋਣ ਲੜ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਸੀਟਾਂ ਨੂੰ ਜਾਂ ਵੋਟਾਂ ਨੂੰ ਅਹਿਮੀਅਤ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਅਹਿਮੀਅਤ ਦਿੱਤੀ ਹੈ, ਉਹ ਪੰਜਾਬ ਦੇ ਮੁੱਦਿਆਂ ਨੂੰ ਦਿੱਤੀ ਹੈ। ਬੰਦੀ ਸਿੰਘਾਂ ਦਾ ਮੁੱਦਾ, 5 ਸਾਲ ਪਹਿਲਾਂ 500 ਸਾਲਾ ਪ੍ਰਕਾਸ਼ ਪੁਰਬ ਆਇਆ ਸੀ ਗੁਰੂ ਨਾਨਕ ਦੇਵ ਜੀ ਦਾ, ਉਦੋਂ ਪ੍ਰਧਾਨ ਮੰਤਰੀ ਜੀ ਆਏ ਸੀਗੇ, ਉਹਨਾਂ ਨੇ ਇਹ ਮੰਗ ਮੰਨੀ ਸੀਗੀ ਤੇ ਉਹਦਾ ਨੋਟੀਫਿਕੇਸ਼ਨ ਵੀ ਹੋ ਗਿਆ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦਾ, ਪਰ ਫਿਰ ਉਹ 'ਚ ਡਿਲੇ ਕਰ ਦਿੱਤੀ 5 ਸਾਲ ਬੀਤ ਗਏ। ਇਸ ਤੋਂ ਇਲਾਵਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣੇ ਦੇ ਵਿੱਚ ਦਖਲ ਦਿੱਤਾ ਸਰਕਾਰ ਨੇ, ਵੱਖਰੀ ਬਣਾਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਦਖਲ ਕਰਕੇ। ਦਿੱਲੀ ਦੇ ਵਿੱਚ ਸਾਡੇ ਕੋਲੇ ਮੈਜੋਰਟੀ ਹੈ ਐਸਜੀਪੀਸੀ ਮੈਂਬਰਾਂ ਦੀ, ਉੱਥੇ ਇਹ ਚੋਣ ਨਹੀਂ ਕਰਾ ਰਹੇ ਪ੍ਰਧਾਨ ਦੀ।
ਫਿਰ ਤਖਤ ਸ੍ਰੀ ਹਜ਼ੂਰ ਸਾਹਿਬ, ਉੱਥੇ ਇਹਨਾਂ ਨੇ ਦਖਲ ਦੇ ਕੇ ਉੱਥੋਂ ਸਾਡੀ ਨੁਮਾਇੰਦਗੀ ਖਤਮ ਕਰਤੀ। ਇਸੇ ਤਰ੍ਹਾਂ ਪਟਨਾ ਸਾਹਿਬ ਦਖਲ ਦੇ ਕੇ ਸਾਡੀ ਨੁਮਾਇੰਦਗੀ ਖਤਮ ਕਰਤੀ। ਸਾਡੇ ਸਿੱਖ ਮਸਲਿਆਂ 'ਚ ਵੀ ਦਖਲ ਦਿੱਤਾ। ਫਿਰ ਬਹੁਤ ਵੱਡਾ ਮੁੱਦਾ ਹੈ ਕਿਸਾਨੀ ਮੁੱਦਾ। ਕਿਸਾਨਾਂ ਦੀਆਂ ਮੰਗਾਂ ਮੰਨਣ ਤੋਂ ਬਾਅਦ ਵੀ ਉਹਦੇ ਉੱਤੇ ਕੋਈ ਅਮਲ ਨਹੀਂ ਲੈ ਕੇ ਆਉਂਦਾ। ਤੇ ਇਹ ਸਾਰੀਆਂ ਗੱਲਾਂ ਨੂੰ ਅਸੀਂ ਮੁੱਖ ਰੱਖਿਆ। ਅਸੀਂ ਇਹ ਨਹੀਂ ਵੀ ਬੀਜੇਪੀ ਨਾਲ ਗੱਠਜੋੜ ਕਰਕੇ ਤੇ ਅਸੀਂ ਵੋਟਾਂ ਜਿੱਤ ਲਈਏ, ਇਹ ਸਾਡਾ ਮੁੱਦਾ ਨਹੀਂ। ਸਾਡਾ ਮੁੱਦਾ ਤਾਂ ਹੈ ਅਸੀਂ ਖੇਤਰੀ ਪਾਰਟੀ ਹਾਂ ਤੇ ਅਸੀਂ ਪੰਜਾਬ ਵਾਸਤੇ ਜੋ ਬਿਹਤਰੀ ਵਾਸਤੇ ਹੈ। ਫਿਰ ਅਸੀਂ ਇੱਕ ਮੰਗ ਇਹ ਵੀ ਰੱਖੀ ਕਿ ਕਿਉਂਕਿ ਹੁਣ ਬੜੀ ਜਿਹੜਾ ਪਾਕਿਸਤਾਨ ਦੀ ਜਿਹੜੀ ਆਰਥਿਕ ਹਾਲਤ ਬਹੁਤ ਮੰਦੀ ਹੈ, ਅਫਗਾਨਿਸਤਾਨ ਦੀ ਆਰਥਿਕ ਹਾਲਤ ਬਹੁਤ ਮੰਦੀ ਹੈ ਤੇ ਯੂਰਪ ਤੱਕ ਵਪਾਰ ਚੱਲਣਾ ਹੈ। ਅਸੀਂ ਇਹ ਮੰਗ ਰੱਖੀ ਹੈ ਕਿ ਬਾਰਡਰ ਖੋਲ੍ਹੇ ਜਾਣ ਫਿਰੋਜ਼ਪੁਰ ਦਾ ਔਰ ਵਾਹਗਾ ਸਰਹੱਦ, ਤਾਂ ਉਹਦਾ ਫਾਇਦਾ ਜਿਹੜਾ ਹੈਗਾ ਉਹ ਸਭ ਤੋਂ ਵੱਧ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਸਟੇਟਾਂ ਨੂੰ, ਹਿਮਾਚਲ ਇਹਨਾਂ ਸਟੇਟਾਂ ਨੂੰ ਹੋਣਾ ਹੈ। ਔਰ ਇਹ ਸਾਡੀਆਂ ਜਿਹੜੀਆਂ ਹੈ, ਅਸੀਂ ਪੰਜਾਬ ਦੇ ਮੁੱਦਿਆਂ ਨੂੰ ਅੱਗੇ ਰੱਖਿਆ, ਨਾ ਕਿ ਅਸੀਂ ਵੋਟਾਂ ਨੂੰ ਜਾਂ ਆਪਦੀ ਪਾਰਟੀ ਨੂੰ ਆਖੀਏ ਵੀ ਅਸੀਂ ਸਮਝੌਤਾ ਕਰਕੇ ਬੀਜੇਪੀ ਨਾਲ ਚੋਣਾਂ ਲੜਨੀਆਂ।